ਭਾਈ, ਕੀ ਨਾਮ ਆ ਤੁਹਾਡਾ ਜੀ?
ਅਸ਼ੋਕ ਕੁਮਾਰ ਭਾਜੀ।
ਅਸ਼ੋਕ ਕੁਮਾਰ ਜੀ, ਇਹ ਕੀ ਹੋਇਆ ਜਿਹੜਾ ਅੱਗ ਲੱਗੀ ਹੈ ਘਰ ਤੁਹਾਡੇ?
ਮੈਂ ਭਾਜੀ ਜੋਤ ਕਰਕੇ ਦੁਕਾਨ 'ਤੇ ਗਿਆ।
ਹਾਂਜੀ, ਅੱਜ ਸਵੇਰ ਦੀ ਗੱਲ ਹੈ ਜੀ ਇਹ?
ਹਾਂਜੀ, ਅੱਜ ਸਵੇਰ ਦੀ ਗੱਲ। ਜੋਤ ਕਰਕੇ ਜਿੱਦਾਂ ਜਾਂਦਾ ਹੀ ਰੋਜ਼।
ਅੱਛਾ। ਹਾਂਜੀ।
ਘਰ ਅੱਗੇ ਦੁਕਾਨ 'ਤੇ ਗਿਆ ਮੈਂ, ਜੋਤ ਸਿੱਟਤੀ ਚੂਹੇ ਨੇ, ਅੱਗ ਲੱਗ ਗਈ। ਘਰੋਂ ਫੋਨ ਆਇਆ ਕਿ ਜੋ ਅੱਗ ਲੱਗ ਗਈ। ਅੱਗ ਕਾਬੂ 'ਚ ਹੀ ਨਹੀਂ ਆਈ, ਸਾਰਾ ਘਰ ਬਰਬਾਦ ਹੋ ਗਿਆ ਮੇਰਾ।
ਅੱਛਾ, ਤੁਸੀਂ ਮੰਦਿਰ 'ਚ ਜੋਤ ਕਰਕੇ ਗਏ ਸੀ, ਉਹ ਚੂਹੇ ਨੇ ਸਿੱਟਤੀ ਜਾਂ ਆਪਣੇ ਆਪ ਡਿੱਗ ਗਈ ਤਾਂ ਦੇਖਿਆ ਨਹੀਂ ਹੋਣਾ ਕਿਸੇ ਨੇ, ਤੇ ਉਹ ਜੋਤ ਦੇ ਨਾਲ ਅੱਗ ਲੱਗੀ ਹੈ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਚੂਹੇ ਨੇ ਡਿੱਗੀ। ਹਾਂਜੀ।
ਤੇ ਬੱਚੇ ਕਿੰਨੇ ਸੀ ਘਰ 'ਚ?
ਇੱਕ ਬੱਚਾ ਤੇ ਇੱਕ ਵਾਈਫ ਸੀ, ਉਹ ਅੰਦਰ ਹੀ ਸੀਗੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ।
ਅੱਛਾ।
ਆਲੇ ਦੁਆਲੇ ਨੇ ਲਿਆ ਕੇ ਕੱਢਿਆ ਬਾਹਰ।
ਅੱਛਾ, ਅੱਗ ਜ਼ਿਆਦਾ ਫੈਲ ਗਈ ਹੈ ਨਾ, ਸਾਰਾ ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ, ਮੇਰੇ ਸਹੁਰੇ ਰਹਿੰਦੇ।
ਕਿ
ਹਾਂਜੀ, ਸਾਰਾ ਹੀ ਨੁਕਸਾਨ ਹੋ ਗਿਆ, ਸਾਰਾ ਘਰ ਹੀ ਖਤਮ ਹੋ ਗਿਆ, ਕੁਛ ਵੀ ਨਹੀਂ ਬਚਿਆ।
ਸਾਰਾ ਘਰ ਹੀ ਖਤਮ ਹੋ ਗਿਆ। ਹਾਂਜੀ, ਮੈਂ ਦੇਖਦਾ ਪਿਆ, ਬਿਲਕੁਲ ਸਾਰਾ ਸੁਆਹ ਹੋ ਗਿਆ ਜੀ।
ਹਾਂਜੀ।
ਤੇ ਫਾਇਰ ਬ੍ਰਿਗੇਡ ਵਾਲੇ ਆ ਗਏ ਸੀ ਟਾਈਮ ਨਾਲ?
ਹਾਂਜੀ ਹਾਂਜੀ, ਆ ਗਏ ਸੀ।
ਠੀਕ ਹੈ ਜੀ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਦੀਪਕ ਕੁਮਾਰ ਫਾਇਰਮੈਨ ਜੀ।
ਦੀਪਕ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਅੱਗ ਲੱਗੀ ਹੈ ਇੱਥੇ ਸੁਭਾਸ਼ ਨਗਰ?
ਅੱਜ ਸਵੇਰੇ ਫਾਇਰ ਬ੍ਰਿਗੇਡ ਸ਼ਾਖਾ ਤੇ ਕਾਲ ਆਈ ਸੀਗੀ ਕਿ ਬਾਂਸ ਵਾਲੇ ਬਾਜ਼ਾਰ ਵਾਲਮੀਕੀ ਮਹੱਲੇ ਅੱਗ ਲੱਗੀ ਆ ਘਰ ਦੇ ਵਿੱਚ। ਘਰ ਘਰ ਦੇ ਵਿੱਚ ਅੱਗ ਲੱਗੀ ਆ, ਵਾਲਮੀਕੀ ਮਹੱਲਾ ਪੈਂਦਾ ਹੈਗਾ। ਮੌਕੇ ਤੇ ਆ ਕੇ ਦੇਖਿਆ, ਸੈਕਿੰਡ ਫਲੋਰ ਦੇ ਉੱਪਰ ਅੱਗ ਸੀਗੀ ਤੇ ਅੱਗ ਬਹੁਤ ਜ਼ਿਆਦਾ ਸੀਗੀ। ਦੋ ਸਿਲੰਡਰ ਸੈਕਿੰਡ ਫਲੋਰ ਤੇ, ਦੋ ਥਰਡ ਫਲੋਰ ਤੇ ਪਏ ਸੀਗੇ। ਉਹ ਆ ਕੇ ਪਹਿਲਾਂ ਸਿਲੰਡਰ ਸੇਵ ਕੀਤੇ ਤੇ ਅੱਗ ਬੁਝਾਈ।
ਸਰ, ਕਿੰਨੀਆਂ ਗੱਡੀਆਂ ਲੱਗੀਆਂ ਆਪਣੀਆਂ?
ਦੋ ਗੱਡੀਆਂ ਲੱਗੀਆਂ ਜੀ।
ਦੋ ਗੱਡੀਆਂ ਲੱਗੀਆਂ। ਫਾਇਰ ਬ੍ਰਿਗੇਡ ਆਪਣਾ ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਹੈ?
ਲਗਭਗ ਗਿਆਰਾਂ ਸਵਾ ਗਿਆਰਾਂ ਦੇ ਕਰੀਬ।
ਅਤੇ ਅੱਗ 'ਤੇ ਕਾਬੂ ਪਾ ਲਿਆ ਸਰ?
ਅੱਗ ਤੇ ਕਾਬੂ ਹੈ ਜੀ।
ਕੋਈ ਕਾਰਨ ਦਾ ਪਤਾ ਲੱਗਾ?
ਅੱਗ ਦੇ ਕਾਰਨਾਂ ਦਾ ਪਤਾ ਲੱਗ ਸਕਿਆ?
ਮਾਲਕਾਂ ਅਨੁਸਾਰ ਘਰ ਦੇ ਵਿੱਚ ਜੋਤ ਦੇ ਕਾਰਨ ਅੱਗ ਲੱਗੀ ਹੈ।
ਅਤੇ ਜਿਹੜੇ ਮਾਲਕ ਦਾ ਨਾਮ ਵਗੈਰਾ ਹੈ ਕੁਛ?
ਹਾਲੇ ਕੁਛ ਨਹੀਂ ਹੈਗਾ, ਕਾਰਵਾਈ ਕਰ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸੂਚਨਾ ਦੇ ਮਾਲਕਾਂ ਬਾਅਦ ਚੋਂ ਅਸੀਂ ਦੱਸ ਸਕਦੇ ਹਾਂ।
ਨੁਕਸਾਨ ਲਗਭਗ ਜੀ?
ਅੱਗ ਪਈ ਇੱਥੇ।